ਬਾਬਾ ਹਰਨਾਮ ਸਿੰਘ ਧੁੰਮਾ ਅਚਾਨਕ ਕੁੰਭ ਮੇਲੇ ਵਿੱਚ ਗੰਗਾ ਇਸ਼ਨਾਨ ਕਰਨ ਚਲੇ ਗਏ। ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਉਹਨਾਂ ਤਸਵੀਰਾਂ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ। ਆਖਿਰਕਾਰ ਦਮਦਮੀ ਟਕਸਾਲ ਦੇ ਮੁਖੀ ਗੰਗਾ ਇਸ਼ਨਾਨ ਕਰਨ, ਆਖਿਰ ਦਮਦਮੀ ਟਕਸਾਲ ਦੇ ਮੁਖੀ ਕੁੰਭ ਮੇਲੇ 'ਚ, ਬਹੁਤ ਸਾਰੇ ਸਵਾਲ ਖੜ੍ਹੇ ਹੋਣ ਲੱਗ ਗਏ। ਪਰ ਵਿੱਚ ਇੱਕ ਵਰਗ ਉਹ ਵੀ ਜਿਹੜਾ ਕਹਿੰਦਾ ਕਿ ਇਸ ਤਰ੍ਹਾਂ ਧਾਰਮਿਕ ਵਿਵਾਦ ਪੈਦਾ ਨਹੀਂ ਕਰਨਾ ਚਾਹੀਦਾ। ਪਰ ਇਹਦੇ ਨਾਲ ਨਾਲ ਬਹੁਤ ਸਾਰੇ ਮਸਲੇ ਹੈ ਜੋ ਜੁੜਦੇ ਗਏ, ਲਗਾਤਾਰ ਜੁੜਦੇ ਰਹੇ, ਔਰ ਖਾਸ ਕਰਕੇ ਬਾਬਾ ਹਰਨਾਮ ਸਿੰਘ ਧੁੰਮਾ ਦਾ ਨਾਮ ਇਸ ਮਸਲੇ 'ਚ ਆਉਣਾ, ਔਰ ਲੰਘੇ ਕੁਝ ਦਿਨਾਂ ਦੀ ਗੱਲ ਕਰੀਏ ਜਾਂ ਲੰਘੇ ਕੁਝ ਸਾਲਾਂ ਦੀ ਵੀ ਕਰ ਲਈਏ ਤੇ ਉਸ ਦਰਮਿਆਨ ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਮ ਦੇ ਨਾਲ ਜੁੜੇ ਹੋਏ ਵਿਵਾਦ ਉਹ ਵੀ ਵਿਚਾਰਨੇ ਜ਼ਰੂਰੀ ਬਣ ਜਾਂਦੇ। ਇੱਥੇ ਬਹੁਤ ਕੁਝ ਇਸ ਵੇਲੇ ਪੈਰਲਲ ਹੋ ਕੇ ਚੱਲਦਾ ਪਿਆ ਸਾਰੇ ਮਾਮਲੇ ਦੇ, ਔਰ ਇਸ ਵਾਸਤੇ ਟਕਸਾਲ ਦੇ ਹੀ ਕਿਸੇ ਵਿਦਿਆਰਥੀ ਨਾਲ ਜਾਂ ਟਕਸਾਲ ਦੇ ਹੀ ਕਿਸੇ ਆਗੂ ਨਾਲ ਗੱਲ ਕਰਨੀ ਜ਼ਰੂਰੀ ਤਾਂ ਹੋ ਜਾਂਦੀ ਹੈ, ਕਿਉਂਕਿ ਦਮਦਮੀ ਟਕਸਾਲ ਦਾ ਮਸਲਾ ਹੈ। ਅੱਜ ਸਾਡੇ ਨਾਲ ਦਮਦਮੀ ਟਕਸਾਲ ਦੇ ਹੀ ਵਿਦਿਆਰਥੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਦਮਦਮੀ ਟਕਸਾਲ ਤੋਂ ਭਾਈ ਰਣਜੀਤ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਕੁੰਭ ਦੇ ਵਿੱਚ ਜਾ ਕੇ ਨਹਾਉਣਾ, ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਨਾ ਤੇ ਹਿੰਦੂ ਰਹੋ ਰੀਤਾਂ ਨੂੰ ਅਪਣਾਉਣਾ, ਇਹਦੇ ਨਾਲ ਖਾਲਸਾ ਪੰਥ ਤੇ ਦਮਦਮੀ ਟਕਸਾਲ ਦਾ ਬਹੁਤ ਵੱਡਾ ਅਪਮਾਨ ਹੋਇਆ ਆ।
ਹੂੰ ਜੀ
ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਹੁਕਮ ਕੀਤਾ ਸੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਜੀ ਹੂੰ
ਪਰ ਅਫਸੋਸ ਕਿ ਦਮਦਮੀ ਟਕਸਾਲ ਦੇ ਹੀ ਮੁਖੀ ਅਖਵਾਉਂਦੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਉਹ ਵਿਪਰਨ ਕੀ ਰੀਤ ਦੇ ਧਾਰਨੀ ਬਣ ਚੁੱਕੇ ਹੋਏ ਆ।
ਹੂੰ
ਜਿਸ ਸਮੇਂ ਬਾਬਾ ਹਰਨਾਮ ਸਿੰਘ ਨੇ ਭਾਜਪਾ ਦੇ ਨਾਲ, RSS ਦੇ ਨਾਲ, ਹਿੰਦੂ ਭਗਵੇਂ ਬ੍ਰਿਗੇਡ ਦੇ ਨਾਲ ਸਾਂਝ ਪਾਈ ਸੀ, ਦਾਸ ਨੇ ਉਦੋਂ ਵੀ ਆਖਿਆ ਸੀ ਕਿ ਬਾਬਾ ਹਰਨਾਮ ਸਿੰਘ ਜੀ ਜਿਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਆ, ਉਹ ਹੁਣ ਖਾਲਸਾ ਅਤੇ ਭਿੰਡਰਾਂ ਵਾਲੇ ਅਖਵਾਉਣ ਦੇ ਹੱਕਦਾਰ ਨਹੀਂ ਰਹੇ।
ਹੂੰ
ਪਰ ਹੁਣ ਜਿਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਜੀ ਨੇ ਦੁਬਾਰਾ ਹਿੰਦੂ ਰਹੋ ਰੀਤਾਂ ਨੂੰ ਅਪਣਾਇਆ ਆ, ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ ਆ, ਇਹ ਸਿੱਖੀ ਸਿਧਾਂਤਾਂ ਦੇ ਅਨੁਕੂਲ ਨਹੀਂ ਆ। ਸਿੱਖੀ ਸਿਧਾਂਤਾਂ ਦੇ ਵਿਰੋਧ ਦੇ ਵਿੱਚ ਬਾਬਾ ਹਰਨਾਮ ਸਿੰਘ ਜੀ ਭੁਗਤ ਰਹੇ ਆ। ਅੱਜ ਤੱਕ ਦਮਦਮੀ ਟਕਸਾਲ ਦੇ ਪਹਿਲੇ ਜਿਹੜੇ ਮੁਖੀ ਹੋਏ ਆ, ਉਹ ਕੌਮ ਨੂੰ ਸਿੱਧੇ ਰਾਹ ਪਾਉਂਦੇ ਰਹੇ ਆ, ਪਰ ਇਹ ਪਹਿਲੀ ਵਾਰੀ ਹੋ ਰਿਹਾ ਆ ਕਿ ਦਮਦਮੀ ਟਕਸਾਲ ਦੇ ਹੀ ਵਿਦਿਆਰਥੀ ਅਤੇ ਆਮ ਸਿੱਖ ਸੰਗਤ, ਸਿੱਖ ਕੌਮ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਵਾਰ-ਵਾਰ ਬੇਨਤੀ ਵੀ ਕਰ ਰਹੀ ਆ ਅਤੇ ਰੋਸ ਵੀ ਜ਼ਾਹਰ ਕਰ ਰਹੀ ਹੈ ਕਿ ਬਾਬਾ ਜੀ ਤੁਸੀਂ ਇਹ ਕੰਮ ਨਾ ਕਰੋ। ਪਹਿਲੇ ਟਕਸਾਲ ਦੇ ਮੁਖੀ ਕੌਮ ਨੂੰ ਦੱਸਦੇ ਹੁੰਦੇ ਸੀ ਕਿ ਇਹ ਕੰਮ ਕਰਨੇ ਆ ਤੇ ਇਹ ਕੰਮ ਨਹੀਂ ਕਰਨੇ। ਉਹ ਮਨਮਤ ਤੋਂ ਹਟਾ ਕੇ ਤੇ ਗੁਰਮਤ ਦੇ ਨਾਲ ਜੋੜਦੇ ਸੀ, ਪਰ ਇਹ ਪਹਿਲੀ ਵਾਰੀ ਹੋ ਰਿਹਾ ਆ ਕਿ ਬਾਬਾ ਹਰਨਾਮ ਸਿੰਘ ਜੀ ਧੁੰਮਾ ਉਹ ਗੁਰਮਤਿ ਤੋਂ ਪਾਸੇ ਹੋ ਕੇ ਤੇ ਅਨਮਤ ਲੋਕਾਂ ਦੀਆਂ ਜਿਹੜੀਆਂ ਰਸਮਾਂ ਰੀਤਾਂ ਆ ਉਹਨੂੰ ਅਪਣਾ ਰਹੇ ਆ। ਇਹ ਬਹੁਤ ਵੱਡਾ ਜਿਹੜਾ ਭਾਰੀ ਨੁਕਸਾਨ ਹੋ ਰਿਹਾ ਹੈ ਕੌਮ ਦਾ ਵੀ ਅਤੇ ਦਮਦਮੀ
ਭਾਈ ਸਾਹਿਬ,
ਤੁਸੀਂ
ਟਕਸਾਲ ਦਾ ਵੀ।
ਤੁਸੀਂ ਕਹਿੰਦੇ
ਕਹਿੰਦੇ ਹੋ ਕਿ ਪਹਿਲੀ ਵਾਰ ਹੋ ਰਿਹਾ ਹੈ, ਪਰ ਜੇ ਆਪਾਂ ਸੋਸ਼ਲ ਮੀਡੀਆ ਦਾ ਰੁਖ ਕਰੀਏ, ਜਿੱਥੇ ਕਿਤੇ ਵੀ ਚਰਚਾ ਹੋਈ ਹੈ, ਉਹਦੇ ਥੱਲੇ ਜਿਹੜੇ ਸਮਰਥਕ ਦੱਸੇ ਜਾਂਦੇ ਨੇ ਬਾਬਾ ਹਰਨਾਮ ਸਿੰਘ ਧੁੰਮਾ ਦੇ, ਉਹ ਵਾਰ-ਵਾਰ ਇਹੀ ਕਹਿੰਦੇ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਤਾਂ ਜਾਂਦੇ ਹੀ ਸੀ, ਜਾਂਦੇ ਸੀ। ਭਲਾ ਤੁਸੀਂ ਦੱਸਿਓ, ਐਦਾਂ ਕਦੀ ਹੋਇਆ ਅੱਜ ਤੱਕ ਜਾਂ ਸੁਣਨ ਨੂੰ ਆਇਆ ਤੁਹਾਨੂੰ ਵੀ ਕਦੀ?
ਦੇਖੋ, ਜਿਹੜੇ ਵੀਰ ਇਹ ਕਹਿ ਰਹੇ ਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਜਾਂਦੇ ਰਹੇ ਸੀ ਜਾਂ ਇਹ ਕਹਿ ਰਹੇ ਆ ਕਿ ਉਹਨਾਂ ਨੇ ਮੰਦਿਰ ਬਣਾਇਆ, ਉਹਨਾਂ ਲੋਕਾਂ ਨੂੰ ਥੋੜ੍ਹੀ ਸ਼ਰਮ ਆਉਣੀ ਚਾਹੀਦੀ ਆ ਕਿ ਉਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੀ ਕਿਹੜੇ ਰਾਹੇ ਜਿਹੜਾ ਆ ਉਹ ਤੋਰਦੇ ਪਏ ਆ। ਸੰਤਾਂ ਨੇ ਆਖਿਆ ਸੀ ਕਿ ਸਿੱਖ ਇੱਕ ਵੱਖਰੀ ਕੌਮ ਆ ਤੇ ਸੰਤਾਂ ਨੇ ਸੰਘਰਸ਼ ਵੀ ਕੀਤਾ ਤੇ ਸੰਤਾਂ ਨੇ ਸ਼ਹਾਦਤ ਵੀ ਦਿੱਤੀ। 25 ਅਗਸਤ 1977 ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਬਣੇ। 6 ਜੂਨ 1984 ਨੂੰ ਸੰਤਾਂ ਦੀ ਸ਼ਹਾਦਤ ਹੁੰਦੀ ਏ ਤੇ ਇਸ ਸਮੇਂ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਵੀ ਜਦੋਂ ਸੰਤ ਜਰਨੈਲ ਸਿੰਘ ਜੀ ਮੁਖੀ ਨਹੀਂ ਵੀ ਬਣੇ ਸਨ, ਉਹ ਕਦੇ ਵੀ ਗੰਗਾ ਤੇ ਇਸ਼ਨਾਨ ਕਰਨ ਜਾਂ ਕਿਸੇ ਵੀ ਹੋਰ ਪਾਸੇ ਉਹਨਾਂ ਨੇ ਹਿੰਦੂ ਰਹੂ ਰੀਤਾਂ ਨੂੰ ਨਹੀਂ ਅਪਣਾਇਆ। ਉਹਨਾਂ ਨੇ ਹਮੇਸ਼ਾ ਸਿੱਖ ਇੱਕ ਵੱਖਰੀ ਕੌਮ ਦੇ ਸਿਧਾਂਤ ਦੇ ਲਈ ਸੰਘਰਸ਼ ਕੀਤਾ ਅਤੇ ਸਿੱਖ ਕੌਮ ਨੂੰ ਇਹੀ ਜਿਹੜਾ ਉਪਦੇਸ਼ ਦਿੱਤਾ। ਤੇ ਸੰਤਾਂ ਨੇ ਤਾਂ ਆਪਣਾ ਜਿਹੜਾ ਸੀਸ ਆ ਉਹ ਵੀ ਸਿੱਖ ਕੌਮ ਦੀ ਰਾਖੀ ਦੇ ਲਈ, ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਲਈ, ਸਿੱਖ ਕੌਮ ਦੀ ਆਜ਼ਾਦੀ ਦੇ ਲਈ ਜਿਹੜਾ ਆ ਉਹ ਵਾਰ ਦਿੱਤਾ। ਤੁਸੀਂ ਦੇਖੋ ਕਿ ਜਿਸ ਹਿੰਦੂਤਵ ਨੇ, ਭਗਵੇਂ ਬ੍ਰਿਗੇਡ ਨੇ ਦਮਦਮੀ ਟਕਸਾਲ ਦੇ ਹੀ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਹੋਵੇ ਤੇ ਅੱਜ ਉਸੇ ਹਿੰਦੂਤਵ ਭਗਵੇਂ ਬ੍ਰਿਗੇਡ ਦੇ ਨਾਲ ਜਾ ਕੇ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਸਾਂਝ ਪਾਉਣੀ, ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਨਾ, ਜੇ ਇਸ਼ਨਾਨ ਕਰਨਾ ਤਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਬਾਬਾ ਜੀ ਕਰਨ, ਸ੍ਰੀ ਤਰਨਤਾਰਨ ਸਾਹਿਬ ਦੇ ਦਰਬਾਰ ਸਾਹਿਬ ਜਾਣ, ਮੁਕਤਸਰ ਸਾਹਿਬ ਜਾਣ, ਗੋਇੰਦਵਾਲ ਸਾਹਿਬ ਜਾਣ। ਸਾਡੇ ਕਿੰਨੇ ਸਰੋਵਰ ਆ, ਗੁਰੂ ਸਾਹਿਬ ਜੀ ਨੇ ਸਾਨੂੰ ਵੱਖਰੇ ਨਿਸ਼ਾਨ ਦਿੱਤੇ, ਵੱਖਰਾ ਗ੍ਰੰਥ ਦਿੱਤੇ, ਵੱਖਰਾ ਪੰਥ ਚਲਾਇਆ, ਗੁਰੂ ਸਾਨੂੰ ਸਿਧਾਂਤ ਵੱਖਰੇ ਬਖਸ਼ਿਸ਼ ਕੀਤੇ। ਸਾਨੂੰ ਕੀ ਲੋੜ ਆ ਹਿੰਦੂਤਵ ਦੇ ਵਿੱਚ ਜਿਹੜਾ ਆ ਮਿਲ ਗੋਬਾ ਹੋਣ ਦੀ?
ਭਾਈ ਸਾਹਿਬ, ਇੱਥੇ ਮੈਂ ਇੱਕ ਹੋਰ ਸਵਾਲ,
ਤੁਸੀਂ ਦੇਖੋ ਕਿ ਦੁਨੀਆ ਭਰ ਦੇ ਸਿੱਖਾਂ ਦੇ ਮਨਾਂ ਦੇ ਉੱਤੇ ਬੜੀ ਜਿਹੜੀ ਭਾਰੀ ਠੇਸ ਆ ਉਹ ਪਹੁੰਚੀ ਆ।
ਭਾਈ ਸਾਹਿਬ, ਇੱਥੇ ਮੈਂ ਇੱਕ ਹੋਰ ਸਵਾਲ।
ਵਿਦੇਸ਼ਾਂ ਦੀਆਂ ਗੁਰਦੁਆਰਾ ਕਮੇਟੀਆਂ ਦੇ ਵੱਲੋਂ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਜਿਹੜਾ ਬੈਨ ਆ ਉਹ ਕੀਤਾ ਜਾ ਰਿਹਾ ਆ।
ਬਿਲਕੁਲ
ਇਹ ਕਿੰਨੇ ਅਫਸੋਸ ਵਾਲੀ ਗੱਲ ਆ ਕਿ ਬਾਬਾ ਹਰਨਾਮ ਸਿੰਘ ਜੀ ਨੇ ਦਮਦਮੀ ਟਕਸਾਲ ਨੂੰ ਕਿੱਥੇ ਲਿਆ ਕੇ ਜਿਹੜਾ ਖੜਾ ਆ ਉਹ ਕਰ ਦਿੱਤਾ ਆ।
ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਦੱਸ ਰਹੇ ਸੀ, ਪਰ ਇੱਥੇ ਤਾਂ ਜੇ ਕਮੈਂਟਸ ਆਪਾਂ ਧਿਆਨ ਨਾਲ ਗੌਰ ਨਾਲ ਪੜ੍ਹੀਏ ਤੇ ਉਹਦੇ ਵਿੱਚ ਤਾਂ ਨੌਵੇਂ ਪਾਤਸ਼ਾਹ ਦਾ ਜ਼ਿਕਰ ਵੀ ਆਉਂਦਾ, ਉਹ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਜ਼ਿਕਰ ਆਉਂਦਾ ਆ। ਫਿਰ ਕੀ ਇਹ ਮੰਨ ਲਈਏ ਕਿ ਗੁਰੂ ਸਾਹਿਬ ਵੀ ਫਿਰ ਜਾਂਦੇ ਰਹੇ ਆ?
ਦੇਖੋ, ਇਹ ਗੱਲ ਜ਼ਰੂਰ ਆ ਕਿ ਦਮਦਮੀ ਟਕਸਾਲ ਮਹਿਤਾ ਬਾਬਾ ਹਰਨਾਮ ਸਿੰਘ ਧੁੰਮਾ ਦੇ ਜਿਹੜੇ ਸਮਰਥਕ ਆ, ਉਹ ਇਹ ਗੱਲਾਂ ਕਮੈਂਟਾਂ ਦੇ ਵਿੱਚ, ਪੋਸਟਾਂ ਦੇ ਵਿੱਚ ਲਿਖ ਰਹੇ ਆ ਜਾਂ ਇੰਟਰਵਿਊਜ਼ ਦੇ ਵਿੱਚ ਵੀ ਬੋਲ ਰਹੇ ਹੋਣਗੇ ਕਿ ਗੁਰੂ ਸਾਹਿਬ ਵੀ ਉੱਥੇ ਜਾਂਦੇ ਰਹੇ, ਪਰ ਇਹ ਜਿਹੜੀ ਗੱਲ ਆ ਇਹ ਬਿਲਕੁਲ ਗਲਤ ਆ। ਇਹ ਆਪ ਤਾਂ ਗੰਗਾ ਨਹਾਉਣ ਗਏ ਵੀ ਆ, ਪਰ ਸਾਡੇ ਗੁਰੂ ਸਾਹਿਬਾਨਾਂ ਨੂੰ ਵੀ ਜਿਹੜਾ ਆ ਉੱਥੇ ਵਾੜੀ ਜਾ ਰਹੀ ਆ, ਗੁਰਬਾਣੀ ਨੂੰ ਵੀ ਉੱਥੇ ਵਾੜੀ ਜਾ ਰਹੀ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਚਾਹੇ ਉਹ ਹਿੰਦੂਆਂ ਦੇ ਤੀਰਥਾਂ ਤੇ ਗਏ, ਚਾਹੇ ਉਹ ਮੁਸਲਮਾਨਾਂ ਦੇ ਅਸਥਾਨਾਂ ਤੇ ਗਏ, ਉੱਥੇ ਜਾ ਕੇ ਉਹਨਾਂ ਨੇ ਲੋਕਾਂ ਨੂੰ ਮਨਮਤ ਤੋਂ ਹਟਾ ਕੇ ਤੇ ਸਿੱਧੇ ਰਾਹ ਪਾਇਆ। ਉਹਨਾਂ ਨੇ ਗੁਰਮਤਿ ਦਾ ਜਿਹੜਾ ਉਪਦੇਸ਼ ਆ ਉਹ ਦਿੱਤਾ, ਨਾ ਕਿ ਸਾਡੇ ਗੁਰੂ ਸਾਹਿਬ ਉਹ ਹਿੰਦੂਆਂ ਦੇ ਤੀਰਥਾਂ ਦੇ ਉੱਤੇ ਜਾ ਕੇ ਨਹਾਉਂਦੇ ਸੀ ਤੇ ਨਾ ਹੀ ਉਹ ਮੁਸਲਮਾਨਾਂ ਦੀ ਜਾ ਕੇ ਜਿਹੜੀ ਨਮਾਜ਼ ਪੜ੍ਹਦੇ ਸੀ। ਜਿਹੜੇ ਅਨਮਤ, ਜਿਹੜੇ ਹੋਰ ਮਤਾਂ ਦੀਆਂ ਰਸਮਾਂ ਰੀਤਾਂ ਸੀ, ਸਾਡੇ ਗੁਰੂ ਸਾਹਿਬਾਂ ਨੇ ਉਹਨਾਂ ਰਸਮਾਂ ਰੀਤਾਂ ਨੂੰ ਅਪਣਾਇਆ ਨਹੀਂ, ਬਲਕਿ ਗੁਰਮਤਿ ਦਾ ਜੋ ਸਿੱਖੀ ਸਿਧਾਂਤਾਂ ਦਾ ਜਿਹੜਾ ਉਪਦੇਸ਼ ਸੀ ਉਹਦਾ ਜਿਹੜਾ ਪ੍ਰਚਾਰ ਪ੍ਰਸਾਰ ਆ ਉਹ ਕੀਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਸਮੇਂ ਹਰਿਦੁਆਰ ਵੀ ਗਏ ਤਾਂ ਉੱਥੇ ਵੀ ਪਾਂਡਿਆਂ ਨੂੰ ਜਾਂ ਉੱਥੇ ਵੀ ਲੋਕਾਂ ਨੂੰ ਜਿਹੜਾ ਸਮਝਾਉਣ ਦਾ ਜਿਹੜਾ ਯਤਨ ਕੀਤਾ, ਉਹ ਸਾਖੀ ਆਪਾਂ ਆਮ ਹੀ ਗੁਰੂ ਘਰਾਂ ਦੇ ਵਿੱਚ ਪੜ੍ਹਦੇ ਹਾਂ ਤੇ ਸੁਣਦੇ ਹਾਂ। ਤੇ ਉਹ ਹਰਿਦੁਆਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਵੀ ਸੀ, ਜਿਹੜਾ 1984 ਦੇ ਵਿੱਚ ਹਿੰਦੂ ਤਵੀਆਂ ਦੇ ਵੱਲੋਂ ਢਾਹ ਦਿੱਤਾ ਗਿਆ ਤੇ ਅੱਜ ਤੱਕ ਵੀ ਉਹ ਜਿਹੜਾ ਗੁਰਦੁਆਰਾ ਸਾਹਿਬ ਆ ਗਿਆਨ ਗੋਦੜੀ, ਉਹ ਨਹੀਂ ਬਣਾਇਆ ਗਿਆ। ਇਸੇ ਤਰ੍ਹਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਜਾਂਦੇ ਰਹੇ ਤੇ ਉਹ ਉੱਥੇ ਜਾ ਕੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ ਆ, ਉਹ ਤੀਰਥਾਂ ਤੇ ਇਸ਼ਨਾਨ ਨਹੀਂ ਕਰਦੇ ਰਹੇ ਤੇ ਨਾ ਹੀ ਉਹ ਕੋਈ ਟਿੱਕੇ ਲਵਾਉਂਦੇ ਰਹੇ ਆ, ਨਾ ਹੀ ਉਹ ਹਵਨ ਕਰਦੇ ਰਹੇ ਆ। ਜੇਕਰ ਬਾਬਾ ਹਰਨਾਮ ਸਿੰਘ ਜੀ ਆਪ ਚਲੇ ਗਏ ਆ ਤੇ ਘੱਟੋ ਘੱਟ ਉਹ ਸਾਡੇ ਗੁਰੂ ਸਾਹਿਬਾਨਾਂ ਨੂੰ ਜਾਂ ਗੁਰਬਾਣੀ ਨੂੰ ਇਹ ਤੇ ਨਾ ਨਾ ਕਹਿਣ ਕਿ ਇਹ ਗੁਰਬਾਣੀ ਉਪਦੇਸ਼ ਦਿੰਦੀ ਹੈ ਜਾਂ ਗੁਰੂ ਸਾਹਿਬ ਵੀ ਜਾਂਦੇ ਰਹੇ ਆ, ਉਹ ਤੇ ਗੁਰੂਆਂ ਨੂੰ ਵੀ ਜਿਹੜਾ ਗੰਗਾ ਦੇ ਵਿੱਚ ਵਾੜੀ ਜਾ ਰਹੇ ਆ।
ਭਾਈ ਸਾਹਿਬ, ਮੈਂ ਇੱਥੇ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਆਊਟ ਆਫ ਕਿਉਰਿਓਸਿਟੀ ਹੈ, ਪਰ ਜੇ ਆਪਾਂ ਗੁਰੂ ਸਾਹਿਬ ਦੀ ਗੱਲ ਕਰੀਏ, ਠੀਕ ਹੈ, ਸਮਝਿਆ ਜਾ ਸਕਦਾ ਕਿ ਗੁਰੂ ਸਾਹਿਬ ਦਾ ਤਾਂ ਚਲੋ ਜਿਹੜਾ ਪ੍ਰਚਾਰ ਸੀ ਉਹੀ ਮਨਮਤ ਜਿਵੇਂ ਕਿਹਾ ਜਾਂਦਾ ਉਹਦੇ ਖਿਲਾਫ ਸੀ, ਪਰ ਕੀ ਦਮਦਮੀ ਟਕਸਾਲ ਦੇ ਬਾਕੀ ਮਹਾਂਪੁਰਸ਼ ਵੀ ਕਦੀ ਜਾਂਦੇ ਸੀ? ਇੱਕ ਵਾਰੀ ਇਹ ਨਿਖੇੜਾ ਹੋ ਜਾਣਾ ਮੈਨੂੰ ਲੱਗਦਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਸਵਾਲ ਇੱਦਾਂ ਖੜ੍ਹੇ ਹੁੰਦੇ ਰਹਿਣਗੇ ਕਿ ਬਾਬਾ ਹਰਨਾਮ ਸਿੰਘ ਧੁੰਮਾ ਤੋਂ ਅਲੱਗਾ ਬਾਕੀ ਕੋਈ ਹੋਰ ਜਿਹੜੇ ਪਹਿਲਾਂ ਮੁਖੀ ਰਹੇ ਆ ਜਾਂ ਕੋਈ ਮਹਾਂਪੁਰਸ਼ ਰਹੇ ਆ, ਉਹ ਵੀ ਜਾਂਦੇ ਰਹੇ ਭਲਾ?
ਦੇਖੋ, ਦਮਦਮੀ ਟਕਸਾਲ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਵਰਸਾਈ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੁਦ ਵੀ ਇਹਨਾਂ ਹਿੰਦੂ ਰਹੋ ਰੀਤਾਂ ਨੂੰ ਨਹੀਂ ਅਪਣਾਇਆ ਤੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਕਦੀ ਨਹੀਂ ਗਏ। ਸਾਰਾ ਇਤਿਹਾਸ ਗ੍ਰੰਥਾਂ ਦੇ ਵਿੱਚ, ਪੋਥੀਆਂ ਦੇ ਵਿੱਚ, ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਆ, ਪਰ ਤੁਸੀਂ ਕਦੀ ਵੀ ਨਹੀਂ ਦੇਖੋਗੇ ਕਿ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਉਹ ਗੰਗਾ ਤੇ ਇਸ਼ਨਾਨ ਕਰਨ ਗਏ ਹੋਣ, ਉਹ ਕੁੰਭ ਦੇ ਮੇਲੇ ਤੇ ਗਏ ਹੋਣ। ਦਮਦਮੀ ਟਕਸਾਲ ਦੇ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਜੀ ਵੀ ਕਦੇ ਨਹੀਂ ਗਏ। ਅਤੇ ਇਸੇ ਤਰ੍ਹਾਂ ਦਮਦਮੀ ਟਕਸਾਲ ਦੇ ਜਿਹੜੇ ਹੋਰ ਮੁਖੀ ਹੋਏ ਆ ਸਮੇਂ-ਸਮੇਂ ਦੇ ਉੱਤੇ, ਸੋ ਜੇਕਰ ਕਿਸੇ ਨੂੰ ਉੱਥੇ ਜਾਣਾ ਵੀ ਪਿਆ ਤਾਂ ਜਦੋਂ ਉੱਥੇ ਸਰਬ ਧਰਮ ਸੰਮੇਲਨ ਹੁੰਦੇ ਸੀ, ਉੱਥੇ ਹੋਰ ਵੀ ਬਹੁਤ ਸਾਰੇ ਵੱਖ-ਵੱਖ ਧਰਮਾਂ ਦੇ ਆਗੂਆਂ ਨੂੰ, ਧਾਰਮਿਕ ਆਗੂਆਂ ਨੂੰ ਬੁਲਾਇਆ ਜਾਂਦਾ ਸੀ ਤੇ ਉੱਥੇ ਦਮਦਮੀ ਟਕਸਾਲ ਦੇ ਮਹਾਂਪੁਰਸ਼ ਸੰਤ ਬਾਬਾ ਸੁੰਦਰ ਸਿੰਘ ਜੀ ਜਾਂ ਸੰਤ ਬਾਬਾ ਗੁਰਬਚਨ ਸਿੰਘ ਜੀ, ਜੋ ਦਮਦਮੀ ਟਕਸਾਲ ਦੇ 11ਵੇਂ 12ਵੇਂ ਮੁਖੀ ਹੋਏ ਆ, ਉਹ ਉੱਥੇ ਜਾ ਕੇ ਤੇ ਗੁਰਮਤਿ ਦੀ ਜਿਹੜੀ ਗੱਲ ਆ ਉਹ ਰੱਖਦੇ ਰਹੇ, ਗੁਰਮਤਿ ਦਾ ਜਿਹੜਾ ਉਪਦੇਸ਼ ਆ ਉਹ ਦਿੰਦੇ ਰਹੇ। ਸੰਤ ਸੁੰਦਰ ਸਿੰਘ ਜੀ ਜਾਂ ਸੰਤ ਗੁਰਬਚਨ ਸਿੰਘ ਜੀ ਨੇ ਵੀ ਕੁੰਭ ਤੇ ਜਾ ਕੇ ਕਦੀ ਵੀ ਹਿੰਦੂ ਰਹੋ ਰੀਤਾਂ ਨੂੰ ਅਪਣਾਇਆ ਨਹੀਂ ਸੀ। ਉਹ ਉੱਥੇ ਇਸ਼ਨਾਨ ਕਰਨ ਥੋੜੀ ਜਾਂਦੇ ਸੀ, ਉਹ ਤਾਂ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਉੱਥੇ ਕਰਨ ਜਾਂਦੇ ਰਹੇ ਆ। ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਾਂ ਸੰਤ ਬਾਬਾ ਠਾਕੁਰ ਸਿੰਘ ਜੀ ਬਾਰੇ ਅਸੀਂ ਨਹੀਂ ਸੁਣਿਆ ਕਿ ਉਹ ਉੱਥੇ ਇਸ਼ਨਾਨ ਕਰਨ ਗਏ ਹੋਣ, ਪਰ ਬਾਬਾ ਹਰਨਾਮ ਸਿੰਘ ਜੀ ਬਿਲਕੁਲ ਹੋਰ ਪਾਸੇ ਜਿਹੜਾ ਆ ਉਹ ਤੁਰ ਪਏ ਹੋਏ ਆ। ਜੂਨ 1984 ਤੋਂ ਬਾਅਦ ਹਾਲਾਤ ਬਿਲਕੁਲ ਵੱਖਰੇ ਆ, ਜਦੋਂ ਹਿੰਦੂਤਵ ਨੇ, ਭਾਰਤੀ ਸਟੇਟ ਨੇ ਦਮਦਮੀ ਟਕਸਾਲ ਦੇ ਹੀ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ। ਹੁਣ 1984 ਤੋਂ ਬਾਅਦ ਹਿੰਦੂਤਵ ਦੇ ਨਾਲ ਸਿੱਖ ਕੌਮ ਦੇ ਹਾਲਾਤ ਹੋ ਰਹੇ ਆ, ਤੇ ਫਿਰ ਕਿਉਂ ਬਾਬਾ ਹਰਨਾਮ ਸਿੰਘ ਜੀ ਵਾਰ-ਵਾਰ ਉਹਨਾਂ ਦੀ ਜਾ ਕੇ ਝੋਲੀ ਦੇ ਵਿੱਚ ਜਿਹੜਾ ਆ ਉਹ ਬਹਿ ਰਹੇ ਆ? ਤੁਸੀਂ ਦੇਖੋ ਕਿ ਸਿੱਖ ਕੌਮ ਦੇ ਵੱਲੋਂ ਕਿੰਨਾ ਭਾਰੀ ਵਿਰੋਧ ਹੋ ਰਿਹਾ ਆ।
ਭਾਈ ਸਾਹਿਬ, ਮੈਂ ਇੱਥੇ ਪੁੱਛਣਾ ਚਾਹੁੰਦਾ
ਜੇਕਰ ਦੁਸ਼ਮਣਾਂ ਨੂੰ ਖੁਸ਼ ਕਰ ਲਿਆ ਤੇ ਆਪਣਿਆਂ ਨੂੰ ਨਾਰਾਜ਼ ਕਰ ਲਿਆ ਤਾਂ ਉਹਦਾ ਵੀ ਜਿਹੜਾ ਆ ਉਹ ਕੀ ਫਾਇਦਾ?
ਨਹੀਂ, ਤੁਹਾਡੀ ਇਸੇ ਗੱਲ ਦੇ ਸੰਦਰਭ ਦੇ ਵਿੱਚ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਸਵਾਲ ਪੁੱਛਣਾ ਚਾਹੁੰਦਾ। ਵੈਸੇ ਤਾਂ ਚਲੋ ਇੱਕ ਲੇਮੈਨ ਦੇ ਤੌਰ ਦੇ ਉੱਤੇ ਸਵਾਲ ਹੈ, ਇੱਕ ਲਾਈਨ ਹੈ ਕਿ ਧਰਮ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਤੇ ਫਿਰ ਇਹੋ ਜਿਹੀ ਸਥਿਤੀ ਵਿੱਚ ਜੇ ਦਮਦਮੀ ਟਕਸਾਲ ਦੇ ਮੁਖੀ ਗੰਗਾ ਇਸ਼ਨਾਨ ਕਰ ਵੀ ਆਉਂਦੇ ਹੈ ਤਾਂ ਕੀ ਕੀ ਪ੍ਰੋਬਲਮ ਹੋ ਜਾਵੇਗੀ, ਇਹ ਸਮਝਾਓ।
ਦੇਖੋ, ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਕੀਤਾ, ਜਬ ਲਗ ਖਾਲਸਾ ਰਹੈ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਆਪਣੇ ਧਰਮ ਦੂਜੇ ਧਰਮਾਂ ਦਾ ਜਿਹੜਾ ਮਾਨ ਸਤਿਕਾਰ ਆ ਉਹ ਕਰਦੇ ਸੀ ਤੇ ਕਰਦੇ ਰਹਾਂਗੇ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਜਿਹੜੇ ਸਿੱਖ ਆ ਉਹ ਦੂਜੇ ਧਰਮਾਂ ਦੇ ਨਾਲ ਸਾਂਝ ਪਾਉਣ ਦੇ ਲਈ ਉਹਨਾਂ ਦੀਆਂ ਜਿਹੜੀਆਂ ਰਸਮਾਂ ਰੀਤਾਂ ਆ ਉਹਨਾਂ ਨੂੰ ਅਪਣਾ ਲੈਣ। ਅੱਜ ਬਾਬਾ ਜੀ ਗੰਗਾ ਦੇ ਵਿੱਚ ਇਸ਼ਨਾਨ ਕਰਨ ਗਏ ਆ, ਸੋ ਕੱਲ ਨੂੰ ਜਾ ਕੇ ਕਿਸੇ ਮਸਜਿਦ ਦੇ ਵਿੱਚ ਜਾ ਕੇ ਨਮਾਜ਼ ਪੜ੍ਹਨਗੇ। ਸੋ ਇਹ ਗੱਲਾਂ ਜਿਹੜੀਆਂ ਆ ਉਹ ਨਹੀਂ ਬਰਦਾਸ਼ਤ। ਜੇ ਮੰਨ ਲਵੋ ਕਿ ਕੱਲ ਨੂੰ ਜਾ ਕੇ ਕਿਸੇ ਗਿਰਜਾ ਘਰ ਦੇ ਵਿੱਚ ਜਾ ਕੇ ਉਹ ਈਸਾਈਆਂ ਦੀਆਂ ਰਹੋ ਰੀਤਾਂ ਕਰ ਲੈਣ, ਤੇ ਉੱਥੇ ਵੀ ਕੌਮ ਦੇ ਵੱਲੋਂ ਜਿਹੜਾ ਵਿਰੋਧ ਆ।
ਐ ਤਾਂ ਭਾਈ ਸਾਹਿਬ ਇਸ ਹਿਸਾਬ ਨਾਲ।
ਭਾਈ ਸਾਹਿਬ, ਇਸ ਹਿਸਾਬ ਨਾਲ ਜਿਵੇਂ ਤੁਸੀਂ ਆਖਿਆ ਕਿ ਐ ਤਾਂ ਬਾਬਾ ਜੀ ਬਾਅਦ ਚ ਨਮਾਜ਼ ਵੀ ਪੜ੍ਹ ਸਕਦੇ ਐ, ਮੈਨੂੰ ਉਹ ਸਾਖੀ ਚੇਤੇ ਆ ਗਈ। ਛੋਟੇ ਹੁੰਦੇ ਗੁਰੂ ਨਾਨਕ ਦੇਵ ਜੀ ਦੀ ਉਹ ਸਾਖੀ ਬੜੀ ਚੇਤੇ ਕਰਾਈ ਜਾਂਦੀ ਸੀ, ਸੁਣਾਈ ਜਾਂਦੀ ਸੀ ਕਿ ਗੁਰੂ ਨਾਨਕ ਦੇਵ ਜੀ ਨੂੰ ਵੀ ਬਾਦਸ਼ਾਹ ਨੇ ਕਿਹਾ ਸੀ ਕਿ ਨਮਾਜ਼ ਪੜ੍ਹਨ ਆਓ, ਤੇ ਗੁਰੂ ਨਾਨਕ ਦੇਵ ਜੀ ਵੀ ਕਹਿੰਦੇ ਉਦੋਂ ਨਮਾਜ਼ ਪੜ੍ਹਨ ਗਏ ਸੀ।
ਬਿਲਕੁਲ, ਉਸ ਸਾਖੀ ਦੇ ਵਿੱਚ ਵੀ ਗੁਰੂ ਸਾਹਿਬ ਜੀ ਨੇ ਗੁਰਮਤਿ ਦੀ ਜਿਹੜੀ ਗੱਲ ਆ ਉਹ ਉਸ ਸਮੇਂ ਦੇ ਲੋਕਾਂ ਨੂੰ, ਚਾਹੇ ਉਹ ਹਿੰਦੂ ਸਨ ਚਾਹੇ ਮੁਸਲਿਮ ਸਨ, ਜਿਹੜੇ ਗੁਰਮਤਿ ਦਾ ਜਿਹੜਾ ਉਪਦੇਸ਼ ਸੀ ਉੱਥੇ ਉਹਨਾਂ ਦੇ ਨਾਲ ਸਾਂਝਾ ਕੀਤਾ, ਉਹਨਾਂ ਨੂੰ ਜਿਹੜਾ ਸਮਝਾਉਣ ਦਾ ਯਤਨ ਕੀਤਾ। ਇਹਦਾ ਮਤਲਬ ਇਹ ਤਾਂ ਨਹੀਂ ਨਿਕਲਦਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਪੈਰੋਕਾਰ ਆ ਉਹ ਹੁਣ ਨਮਾਜ਼ਾਂ ਪੜ੍ਹਨ। ਇਹਦਾ ਮਤਲਬ ਇਹ ਵੀ ਨਹੀਂ ਨਿਕਲਦਾ ਕਿ ਜੇਕਰ ਗੁਰੂ ਨਾਨਕ ਦੇਵ ਜੀ ਮਹਾਰਾਜ ਹਰਿਦੁਆਰ ਗਏ ਤੇ ਸਾਰੇ ਸਿੱਖ ਜਿਹੜਾ ਆ ਉਹ ਹਰਿਦੁਆਰ ਨੂੰ ਤੁਰ ਪੈਣ। ਗੁਰੂ ਸਾਹਿਬ ਜੀ ਨੇ ਸਾਨੂੰ ਵੱਖਰੇ ਜਿਹੜੇ ਸਿਧਾਂਤ ਆ ਉਹ ਬਖਸ਼ਿਸ਼ ਕੀਤੇ ਹੋਏ ਆ, ਤੇ ਦੂਜੇ ਧਰਮਾਂ ਦੇ ਨਾਲ ਸਾਂਝ ਰੱਖਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਦੀਆਂ ਜਿਹੜੀਆਂ ਰਹੁ ਰੀਤਾਂ ਆ ਉਹ ਆਪਣਾ ਲਈਆਂ ਜਾਣ। ਸਾਂਝ ਤਾਂ ਸਾਡੀ ਮੁਸਲਮਾਨਾਂ ਦੇ ਨਾਲ ਵੀ ਆ, ਹਿੰਦੂ ਵੀਰਾਂ ਦੇ ਨਾਲ ਵੀ ਆ, ਈਸਾਈ ਵੀਰਾਂ ਦੇ ਨਾਲ ਵੀ ਆ। ਸਾਂਝ ਤਾਂ ਅਸੀਂ ਤਾਂ ਹਰ ਰੋਜ਼ ਸਰਬੱਤ ਦਾ ਜਿਹੜਾ ਆ ਉਹ ਭਲਾ ਮੰਗਦੇ ਆ। ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਸਾਡੇ ਵਿੱਚ ਤਾਂ ਇਹ ਜਿਹੜਾ ਉਪਦੇਸ਼ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੋਇਆ ਆ। ਪਰ ਹਿੰਦੂ ਰਹੋ ਰੀਤਾਂ ਨੂੰ ਅਪਣਾ ਲੈਣਾ ਇਹ ਸਿੱਖਾਂ ਦੀ ਅੱਡਰੀ ਵੱਖਰੀ ਨਿਆਰੀ ਹੋਂਦ ਹਸਤੀ ਦੇ ਉੱਤੇ ਸਵਾਲੀਆ ਚਿੰਨ੍ਹ, ਸਵਾਲੀਆ ਨਿਸ਼ਾਨ ਲਗਾਉਣ ਵਾਲੀ ਗੱਲ ਆ। ਉਹ ਤਾਂ ਕੇਸਾਧਾਰੀ ਹਿੰਦੂ, ਕੇਸਾਧਾਰੀ ਬਾਹਮਣ ਜਿਹੜਾ ਆ ਉਹ ਬਣਾਉਣਾ ਚਾਹੁੰਦੇ ਆ, ਸਾਡੀ ਵੱਖਰੀ ਹੋਂਦ ਹਸਤੀ ਨੂੰ ਨਹੀਂ ਮੰਨਦੇ। 25 ਵੀ ਧਾਰਾ ਦੇ ਵਿੱਚ ਸੰਵਿਧਾਨ ਦੇ ਵਿੱਚ ਵੀ ਸਾਨੂੰ ਹਿੰਦੂ ਲਿਖਿਆ ਹੋਇਆ ਆ। ਪਰ ਜੇਕਰ ਹੁਣ ਦਮਦਮੀ ਟਕਸਾਲ ਦੇ ਹੀ ਮੁਖੀ ਅਖਵਾਉਂਦੇ ਬਾਬਾ ਹਰਨਾਮ ਸਿੰਘ ਜੀ ਧੁੰਮਾ, ਉਹ ਹਿੰਦੂ ਰਹੋ ਰੀਤਾਂ ਨੂੰ ਅਪਣਾਉਣਗੇ, ਹਵਨ ਕਰਨਗੇ, ਉੱਥੇ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਨਗੇ। ਤੁਸੀਂ ਦੇਖੋ ਫਿਰ ਸਿੱਖਾਂ ਦੀ ਵੱਖਰੀ ਨਿਆਰੀ ਹੋਂਦ ਹਸਤੀ ਜਿਹੜੀ ਆ ਉਹ ਕਿੱਥੇ ਰਹਿ ਜਾਣੀ ਆ।
ਭਾਈ ਸਾਹਿਬ, ਮੈਂ ਇਹਦੇ ਨਾਲ ਨਾ ਅੰਤ ਤੱਕ ਆਉਂਦੇ ਆਉਂਦੇ ਇੱਕ ਸਵਾਲ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਆ, ਆਮ ਹਿਊਮੈਨਿਟੀ ਦੇ ਨਾਲ ਜੁੜਿਆ ਹੋਇਆ ਸਵਾਲ ਹੈ। ਐਦਾਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਹੁਤ ਸਾਰੇ ਹਿੰਦੂ ਵੀਰ ਨੇ ਜਿਹੜੇ ਆਉਂਦੇ ਆ, ਮੱਥਾ ਟੇਕਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਸਾਹਮਣੇ ਆਪਣਾ ਸੀਸ ਨਵਾਉਂਦੇ ਆ, ਤੇ ਫਿਰ ਇਸ ਹਿਸਾਬ ਨਾਲ ਉਹ ਫਿਰ ਅਲੱਗ ਨਹੀਂ ਮਹਿਸੂਸ ਕਰਨਗੇ ਆਪਣੇ ਆਪ ਨੂੰ ਸਿੱਖਾਂ ਤੋਂ ਕਿ ਇਹਨਾਂ ਨੇ ਤਾਂ ਸਾਨੂੰ ਵੱਖਰਾ ਹੀ ਕਰਤਾ, ਇਹਨਾਂ ਨੇ ਤਾਂ ਸਾਨੂੰ ਅੱਡ ਹੀ ਕਰਤਾ ਇਹ ਕਹਿ ਕੇ?
ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਸਿੱਖਾਂ ਨੂੰ ਵੀ ਉਪਦੇਸ਼ ਦਿੱਤਾ ਆ, ਹਿੰਦੂਆਂ ਨੂੰ ਵੀ ਉਪਦੇਸ਼ ਦਿੱਤਾ ਹੋਇਆ ਆ, ਮੁਸਲਮਾਨਾਂ ਨੂੰ ਵੀ ਉਪਦੇਸ਼ ਦਿੱਤਾ, ਹਰੇਕ ਧਰਮ ਨੂੰ ਜਿਹੜਾ ਉਪਦੇਸ਼ ਆ ਉਹ ਦਿੱਤਾ ਹੋਇਆ ਆ। ਜੇ ਗੱਲ ਆਉਂਦੀ ਹੈ ਤਾਂ ਸਤਿਗੁਰੂ ਜੀ ਆਖਦੇ ਨੇ ਕਿ ਮੁਸਲਮਾਨ ਮੋਮ ਦਿਲ ਹੋਵੇ, ਤੇ ਜੇਕਰ ਹਿੰਦੂਆਂ ਦੀ ਗੱਲ ਆਉਂਦੀ ਹੈ ਤਾਂ ਸਤਿਗੁਰੂ ਜੀ ਕਹਿੰਦੇ ਨੇ ਸੋ ਪੰਡਿਤ ਜੋ ਮਨ ਪ੍ਰਬੋਧੈ RAM ਨਾਮ ਆਤਮ ਮਹਿ ਸੋਧੈ। ਉੱਥੇ ਹਰੇਕ ਧਰਮ ਨੂੰ ਜਿਹੜਾ ਉਪਦੇਸ਼ ਆ ਉਹ ਦਿੱਤਾ ਹੋਇਆ ਆ, ਤੇ ਹਿੰਦੂ ਵੀ ਤੇ ਮੁਸਲਮਾਨ ਵੀ ਜਾਂ ਹੋਰ ਧਰਮਾਂ ਦੇ ਲੋਕ ਵੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਉੱਥੇ ਆ ਸਕਦੇ ਆ। ਪਰ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਕਿ ਤੁਸੀਂ ਸਾਡੀਆਂ ਹੀ ਜਿਹੜੀਆਂ ਰਹੋ ਰੀਤਾਂ ਆ, ਸਾਡੇ ਜਿਹੜੇ ਸਿਧਾਂਤ ਆ ਉਹ ਅਪਣਾਓ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਹੀ ਮੁਖੀ ਸਨ। ਉਹ ਕਿਹਾ ਕਰਦੇ ਸਨ ਕਿ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਤੇ ਸਿੱਖ ਪੱਕਾ ਜਿਹੜਾ ਆ ਉਹ ਸਿੱਖ ਬਣੇ।
ਪਰ ਜੇਕਰ ਤੁਸੀਂ ਦੇਖੋ ਕਿ ਜੇਕਰ ਸਿੱਖ ਉਹ ਮੰਦਰਾਂ ਦੇ ਵਿੱਚ ਵੀ ਜਾਣ ਲੱਗ ਪਏ, ਟੱਲੀਆਂ ਵੀ ਖੜਕਾਉਣ ਲੱਗ ਪਏ, ਉਹਨਾਂ ਨੇ ਧੋਤੀਆਂ ਵੀ ਬੰਨ੍ਹ ਲਈਆਂ, ਟਿੱਕੇ ਵੀ ਲਗਵਾਉਣ ਲੱਗ ਪਏ, ਸ਼ਿਵਲਿੰਗ ਨੂੰ ਵੀ ਪੂਜਣ ਲੱਗ ਪਏ, ਹਵਨ ਵੀ ਕਰਨ ਲੱਗ ਪਏ, ਜਾਂ ਜੇ ਮੁਸਲਮਾਨ ਪਾਸੇ ਦੇਖੀਏ ਕਿ ਜੇਕਰ ਸਿੱਖ ਨਮਾਜ਼ਾਂ ਪੜ੍ਹਨ ਲੱਗ ਪਏ, ਤੇ ਫਿਰ ਸਿੱਖਾਂ ਦਾ ਜਿਹੜਾ ਵੱਖਰਾ ਧਰਮ ਆ, ਵੱਖਰੀ ਹੋਂਦ ਹਸਤੀ ਆ, ਉਹ ਫਿਰ ਕਿਵੇਂ ਜਿਹੜੀ ਕਾਇਮ ਰਹੇਗੀ? ਅਸੀਂ ਤਾਂ ਬਿਲਕੁਲ ਜਿਹੜੇ ਰਲਗੱਡ ਹੋ ਜਾਂਗੇ, ਸਾਡੀ ਕੋਈ ਵੱਖਰੀ ਪਛਾਣ ਨਹੀਂ ਰਹੇਗੀ, ਸਾਡੇ ਜਿਹੜੇ ਸਿਧਾਂਤ ਆ ਉਹ ਤਾਂ ਫਿਰ ਰੁਲ ਜਾਣਗੇ ਜਿਹੜੇ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਹੋਏ ਆ। ਤੇ ਗੁਰਬਾਣੀ ਅਤੇ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੇ ਕਰਮ ਕਾਂਡਾਂ ਤੋਂ ਵਰਜਿਆ ਹੋਇਆ ਸੀ, ਪਰ ਬਾਬਾ ਹਰਨਾਮ ਸਿੰਘ ਜੀ ਧੁੰਮਾ ਜਦੋਂ ਹੁਣ ਉਹ ਕਰਮ ਕਾਂਡ ਕਰ ਰਹੇ ਆ ਤਾਂ ਉਹਨਾਂ ਦਾ ਵਿਰੋਧ ਹੋਣਾ ਉਹ ਇੱਕ ਸੁਭਾਵਿਕ ਆ। ਤੇ ਇਕੱਲੇ ਦਮਦਮੀ ਟਕਸਾਲ ਦੇ ਵਿਦਿਆਰਥੀ ਹੀ ਥੋੜੀ ਵਿਰੋਧ ਕਰ ਰਹੇ, ਦੁਨੀਆ ਭਰ ਦੇ ਵਿੱਚ ਹਰ ਸਿੱਖ, ਚਾਹੇ ਉਹ ਕਿਸੇ ਵੀ ਸੰਸਥਾ ਦੇ ਨਾਲ ਜੁੜਿਆ ਹੋਇਆ ਆ, ਉਹਨਾਂ ਸਾਰਿਆਂ ਨੂੰ ਦੁੱਖ ਹੋ ਰਿਹਾ ਆ ਕਿ ਜਿਸ ਦਮਦਮੀ ਟਕਸਾਲ ਨੇ ਸਿੱਖ ਕੌਮ ਦੀ ਅਗਵਾਈ ਕੀਤੀ ਹੋਵੇ, ਜਿਸ ਦਮਦਮੀ ਟਕਸਾਲ ਨੇ ਸਿੱਖ ਕੌਮ ਦੀ ਆਜ਼ਾਦੀ ਦੇ ਲਈ, ਗੁਰਧਾਮਾਂ ਦੀ ਪਵਿੱਤਰਤਾ ਦੀ ਰਾਖੀ ਦੇ ਲਈ ਆਪਣੇ ਸੀਸ ਵਾਰੇ ਹੋਣ, ਜਿਸ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਹੋਣ, ਇਸੇ ਤਰ੍ਹਾਂ ਗਿਆਨੀ ਸੰਤ ਸਿੰਘ ਜੀ ਜਿਨ੍ਹਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪ੍ਰੇਰ ਕੇ ਤੇ ਦਰਬਾਰ ਸਾਹਿਬ ਦੇ ਵਿੱਚ ਸੋਨਾ ਲਗਵਾਇਆ ਸੀ, ਤੇ ਹੋਰ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਝੰਗ ਦੀ ਲੜਾਈ ਦੇ ਵਿੱਚ ਜ਼ਖਮੀ ਹੋ ਗਏ ਸੀ ਤਾਂ ਉਦੋਂ ਗਿਆਨੀ ਸੰਤ ਸਿੰਘ ਜੀ ਹੀ ਜਿਹੜੇ ਟਕਸਾਲ ਦੇ ਛੇਵੇਂ ਮੁਖੀ ਸਨ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਖਾਈ ਦੇ ਵਿੱਚੋਂ ਚੱਕ ਕੇ ਤੇ ਕਿਲ੍ਹੇ ਦੇ ਵਿੱਚ ਲੈ ਕੇ ਆਏ। ਮਹਾਰਾਜਾ ਸਾਹਿਬ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਦਰਬਾਰ ਸਾਹਿਬ ਦੇ ਲਾਗੇ ਗਿਆਨੀਆਂ ਵਾਲਾ ਜਿਹੜਾ ਬੁੰਗਾ ਆ ਉਹ ਦਮਦਮੀ ਟਕਸਾਲ ਦੇ ਮੁਖੀ ਨੂੰ ਬਣਾ ਕੇ ਦਿੱਤਾ। ਦਮਦਮੀ ਟਕਸਾਲ ਦੇ ਮੁਖੀ ਦਰਬਾਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਅੰਦਰ, ਸੱਚਖੰਡ ਦੇ ਅੰਦਰ ਜਿਹੜੇ ਕਥਾ ਆ ਉਹ ਵੀ ਕਰਦੇ ਰਹੇ। ਸੋ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੰਦਰਾ ਗਾਂਧੀ ਨੂੰ ਜਿਹੜੀਆਂ ਆ ਦਿੱਲੀ ਦੇ ਵਿੱਚ ਖਰੀਆਂ ਖਰੀਆਂ ਸੁਣਾਈਆਂ। ਐਮਰਜੈਂਸੀ ਦੌਰਾਨ ਵੀ 37 ਨਗਰ ਕੀਰਤਨ ਕੱਢੇ, ਉਹਨਾਂ ਨੇ ਨਾਅਰਾ ਦਿੱਤਾ ਕਿ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਤੇ ਮਾਝੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਘਰ ਘਰ ਦੇ ਵਿੱਚ ਸਿੱਖੀ ਲਹਿਰ ਜਿਹੜੀ ਆ ਉਹ ਪਨਪ ਪਈ ਸੀ। ਹਰੇਕ ਨੌਜਵਾਨ ਜਿਹੜਾ ਆ ਉਹ ਸਿੱਖੀ ਲਈ ਸੀਸ ਵਾਰਨ ਤਿਆਰ ਹੋ ਗਿਆ ਸੀ।
ਫਿਰ ਬਾਬਾ ਹਰਨਾਮ ਸਿੰਘ ਧੁੰਮਾ ਨੇ,
ਸੰਤ ਜਰਨੈਲ ਸਿੰਘ ਜੀ ਨੇ ਤਾਂ ਚਮਕੌਰ ਦੀ ਗੜੀ ਵਾਲਾ ਸ਼ਾਨਾ ਮਤਾ ਇਤਿਹਾਸ ਦੁਹਰਾ ਦਿੱਤਾ, ਪਰ ਅੱਜ ਉਸੇ ਟਕਸਾਲ ਦਾ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਉਹ ਜਦੋਂ ਹਿੰਦੂ ਰਹੋ ਰੀਤਾਂ ਨੂੰ ਜਾਂ ਭਾਜਪਾ ਦੀ ਸਪੋਰਟ ਕਰਨਗੇ ਜਾਂ ਬਾਦਲਾਂ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਨਗੇ ਕਿ ਪ੍ਰਕਾਸ਼ ਸਿੰਘ ਬਾਦਲ ਦੀ ਅੰਮ੍ਰਿਤ ਵੇਲੇ ਉੱਠ ਕੇ ਚੜ੍ਹਦੀ ਕਲਾ ਦੀ ਅਰਦਾਸ ਕਰਿਓ ਸੁਖਬੀਰ ਸਿੰਘ ਬਾਦਲ ਦੀ,
ਤੁਹਾਨੂੰ ਕੀ ਲੱਗਦਾ ਤੁਹਾਨੂੰ
ਨਹੀਂ, ਫਿਰ ਤੁਹਾਨੂੰ ਐ ਲੱਗਦਾ,
ਤੇ ਕੌਮ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ।
ਨਹੀਂ ਫਿਰ ਤੁਹਾਨੂੰ
ਤੁਹਾਨੂੰ ਐ ਲੱਗਦਾ ਕਿ ਫਿਰ ਬਾਬਾ ਹਰਨਾਮ ਸਿੰਘ ਧੁੰਮਾ ਸ਼ਾਇਦ ਇਹ ਸੋਚਦੇ ਪਏ ਆ ਕਿ ਸਿਰ ਨਾ ਜਾਵੇ, ਭਾਵੇਂ ਸਿੱਖੀ ਸਦਕ ਜਾਂਦਾ ਚੱਲ ਜਾਵੇ?
ਦੇਖੋ, ਬਾਬਾ ਹਰਨਾਮ ਸਿੰਘ ਧੁੰਮਾ ਦੀਆਂ ਕਾਰਵਾਈਆਂ ਕਰਕੇ ਖਾਲਸਾ ਪੰਥ ਦੀਆਂ ਭਾਵਨਾਵਾਂ ਅਤੇ ਦਮਦਮੀ ਟਕਸਾਲ ਦੇ ਸ਼ਾਨਾਂ ਮਤੇ ਇਤਿਹਾਸ ਨੂੰ ਜਿਹੜਾ ਆ ਉਹ ਕਲੰਕ ਲੱਗ ਰਿਹਾ ਆ, ਬੜਾ ਵੱਡਾ ਜਿਹੜਾ ਅਪਮਾਨ ਆ ਉਹ ਹੋ ਰਿਹਾ ਆ। ਜੇਕਰ ਬਾਬਾ ਹਰਨਾਮ ਸਿੰਘ ਜੀ ਹੁਣ ਆਪਣੀਆਂ ਸੇਵਾਵਾਂ ਨਹੀਂ ਨਿਭਾ ਸਕਦੇ, ਉਹ ਦਮਦਮੀ ਟਕਸਾਲ ਦੇ ਸਿਧਾਂਤਾਂ ਦੇ ਵਿਰੁੱਧ ਹੀ ਭੁਗਤ ਰਹੇ ਆ, ਤੇ ਫਿਰ ਉਹਨਾਂ ਨੂੰ ਇਸ ਅਹੁਦੇਦਾਰੀ ਤੋਂ ਜਿਹੜਾ ਆ ਉਹ ਪਾਸੇ ਹੋ ਜਾਣਾ ਚਾਹੀਦਾ ਆ, ਕਿਉਂਕਿ ਜਦੋਂ ਤੋਂ ਹੀ ਬਾਬਾ ਹਰਨਾਮ ਸਿੰਘ ਮੁਖੀ ਬਣੇ ਆ, ਉਹ ਸ਼ੁਰੂ ਤੋਂ ਹੀ ਵਿਵਾਦਾਂ ਵਿਵਾਦਾਂ ਵਿੱਚ ਰਹੇ ਆ। ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਦੇ ਕੋਲੋਂ, ਮੁੱਖ ਮੰਤਰੀ ਸੀ ਜਿਹੜਾ ਕਾਂਗਰਸ ਦਾ, ਉਹਦੇ ਕੋਲੋਂ ਬਾਬਾ ਹਰਨਾਮ ਸਿੰਘ ਜੀ ਸਰੋਪੇ ਲੈਂਦੇ ਆ। ਇਸੇ ਤਰ੍ਹਾਂ ਜਿਹੜਾ ਕਾਂਗਰਸ ਦਾ MLA ਸੀ ਜਾਂ MP ਸੀ ਡਿੰਪਾ ਖਡੂਰ ਸਾਹਿਬ ਹਲਕੇ ਤੋਂ, ਉਹਦੇ ਘਰੇ ਵੀ ਬਾਬਾ ਹਰਨਾਮ ਸਿੰਘ ਜਾਂਦੇ ਰਹੇ ਆ। ਉਹਦੇ ਨਾਲ ਬੜੀ ਜਿਹੜੀ ਬਾਬੇ ਹਰਨਾਮ ਸਿੰਘ ਦੀ ਸਾਂਝ ਰਹੀ ਆ ਕਾਂਗਰਸ ਦੇ ਨਾਲ ਹੀ ਕਿਸੇ ਸਮੇਂ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਿਹੜੀ ਸਾਂਝ ਰਹੀ, ਜਿਸ ਨੇ ਸੁਮੇਧ ਸੈਣੀ ਵਰਗਿਆਂ ਨੂੰ, ਇਜ਼ਹਾਰ ਆਲਮ ਵਰਗਿਆਂ ਨੂੰ ਜਿਹੜੀਆਂ ਤਰੱਕੀਆਂ ਦਿੱਤੀਆਂ ਹੋਣ, ਜਿਨ੍ਹਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਹੋਣ, ਸੋ ਉਸ ਬੰਦੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਕੌਮ ਨੂੰ ਜਿਹੜਾ ਉਪਦੇਸ਼ ਦੇਣਾ ਜਾਂ ਭਾਜਪਾ ਦੇ ਨਾਲ ਸਾਂਝ ਪਾ ਲੈਣੀ, ਜਿਸ ਭਾਜਪਾ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਭਸਮਾਸੁਰ ਰਾਖਸ਼ ਆਖਿਆ ਹੋਵੇ, ਜਿਸ ਭਾਜਪਾ ਨੇ ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦਾ ਖਿਤਾਬ ਦਿੱਤਾ ਹੋਵੇ, ਜਿਸ ਭਾਜਪਾ ਨੇ ਇਹ ਕਿਹਾ ਹੋਵੇ ਕਿ ਕਸ਼ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਸੋ ਇਸ ਤਰ੍ਹਾਂ ਦੇ ਜਿਸ ਭਾਜਪਾ ਨੇ ਨਾਅਰੇ ਲਾਏ ਹੋਣ ਤੇ ਭਾਜਪਾ ਦੇ ਹੀ MLA Harbans Lal Khanna ਨੇ ਦਰਬਾਰ ਸਾਹਿਬ ਦੇ ਮਾਡਲ ਨੂੰ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਤੋੜਿਆ ਹੋਵੇ, ਜਿਸ ਭਾਜਪਾ ਨੇ ਕਿਹਾ ਹੋਵੇ ਕਿ ਇਹ ਹਮਲਾ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਦਰਬਾਰ ਸਾਹਿਬ ਤੇ, ਜਿਸ ਭਾਜਪਾ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਤੇ ਲੱਡੂ ਵੰਡੇ ਹੋਣ, ਸੋ ਦਮਦਮੀ ਟਕਸਾਲ ਦੇ ਮੁਖੀ ਹੀ ਉਸ ਭਾਜਪਾ ਨੂੰ ਸਮਰਥਨ ਦੇਣ ਤਾਂ ਤੁਸੀਂ ਦੇਖੋ ਕਿ ਕੌਮ ਕਿੱਥੇ ਜਾਏਗੀ, ਕੌਮ ਨੂੰ ਕਿਹੜੇ ਖੂਹ ਖਾਤੇ ਦੇ ਵਿੱਚ ਜਿਹੜਾ ਆ ਉਹ ਸੁੱਟਿਆ ਜਾ ਰਿਹਾ ਆ।
ਠੀਕ ਹੈ।
ਠੀਕ ਹੈ, ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।
ਠੀਕ ਹੈ, ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।
ਇਸ ਮਸਲੇ ਉੱਤੇ ਹੋਰ ਵਿਚਾਰ ਕਰਨਾ ਵੀ ਜ਼ਰੂਰੀ ਹੈ ਔਰ ਆਉਂਦੇ ਸਮੇਂ ਕਰਦੇ ਵੀ ਰਵਾਂਗੇ।
ਇਸ ਮਸਲੇ ਉੱਤੇ ਹੋਰ ਵਿਚਾਰ ਕਰਨਾ ਵੀ ਜ਼ਰੂਰੀ ਹੈ ਔਰ ਆਉਂਦੇ ਸਮੇਂ ਕਰਦੇ ਵੀ ਰਵਾਂਗੇ।
ਭਾਈ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ।
ਭਾਈ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਬੇਨਤੀ ਹੋਰ ਜ਼ਰੂਰ ਕਰਨੀ ਚਾਹਾਂਗਾ, 2 ਮਿੰਟ
ਜੀ ਜੀ ਜੀ।
ਜੀ ਜੀ ਜੀ,
ਦਾ ਸਮਾਂ ਦਿੱਤਾ ਜਾਵੇ। ਦੇਖੋ, ਬਾਬਾ ਹਰਨਾਮ ਸਿੰਘ ਧੁੰਮਾ ਦੇ ਸਮਰਥਕਾਂ ਦੇ ਵੱਲੋਂ ਕਿਹਾ ਗਿਆ ਆ ਕਿ ਅਸੀਂ 10 ਲੱਖ ਰੁਪਏ ਦਾ ਇਨਾਮ ਦਿੰਦੇ ਆ ਕਿ ਉਹ ਨਿਸ਼ਾਂਤ ਸ਼ਰਮਾ ਨਹੀਂ ਸੀ ਬਾਬਾ ਹਰਨਾਮ ਸਿੰਘ ਧੁੰਮਾ ਦੇ ਨਾਲ ਜਿਹੜਾ ਗੰਗਾ ਦੇ ਵਿੱਚ ਇਸ਼ਨਾਨ ਕਰਨ ਗਿਆ, ਕਿ ਉਹ
ਬਿਲਕੁਲ ਬਿਲਕੁਲ।
ਮੈਂ ਬਿਲਕੁਲ ਤੁਸੀਂ ਦਰੁਸਤ ਕਹੀ ਗੱਲ।
ਨਿਸ਼ਾਂਤ ਸ਼ਰਮਾ ਨਹੀਂ।
ਇਹ ਮੈਂ ਸਵਾਲ ਵੀ ਕਰਨਾ ਸੀ, ਇਹ ਮੈਂ ਸਵਾਲ ਵੀ ਕਰਨਾ ਸੀ ਕਿ 10 ਲੱਖ ਰੁਪਏ ਦਾ ਇਨਾਮ ਜਿਹੜਾ ਉਹ ਰੱਖਿਆ ਗਿਆ ਹੈ, ਇਹ ਪ੍ਰੂਵ ਕੀਤਾ ਜਾਵੇ ਕਿ ਉਹ ਵਿਅਕਤੀ ਨਿਸ਼ਾਂਤ ਸ਼ਰਮਾ ਸੀ। ਤੁਸੀਂ ਮੈਨੂੰ ਲੱਗਦਾ ਕਿ ਪ੍ਰੂਵ ਕਰਨਾ ਚਾਹੁੰਦੇ ਹੋ, ਤੁਸੀਂ ਦੱਸੋ ਤੁਹਾਡੇ ਕੋਲ ਕੀ ਪ੍ਰੂਵ ਹੈਗਾ?
ਦੇਖੋ, ਸਿੱਖ ਕੌਮ ਜਾਂ ਸਿੱਖ ਕੌਮ ਦੇ ਜਿਹੜੇ ਜ਼ਿੰਮੇਵਾਰ ਆਗੂ ਆ, ਉਹ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਨਿਸ਼ਾਂਤ ਸ਼ਰਮਾ ਨਹੀਂ ਆ। ਜਿਸ ਦਿਨ ਪਹਿਲੇ ਦਿਨ ਵੀਡੀਓ ਤੇ ਫੋਟੋ ਸਾਹਮਣੇ ਆਈ ਸੀ, ਅਸੀਂ ਤਾਂ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਇਹ ਨਿਸ਼ਾਂਤ ਸ਼ਰਮਾ ਨਹੀਂ ਆ, ਇਹ ਕੋਈ ਬੀਜੇਪੀ ਦਾ ਤੇ ਜਾਂ ਕੋਈ ਹੋਰ ਜਿਹੜਾ ਭਗਵਾਂ ਸਾਧੂ ਹੋਏਗਾ।
ਹੂੰ ਹੂੰ ਹੂੰ
ਬਾਅਦ ਵਿੱਚ ਗੱਲ ਸਾਹਮਣੇ ਆ ਗਈ ਕਿ ਦਮੋਦਰ ਦਾਸ ਆ। ਪਰ ਮਸਲਾ ਇਹ ਹੈ ਹੀ ਨਹੀਂ ਕਿ ਉਹ ਨਿਸ਼ਾਂਤ ਸ਼ਰਮਾ ਹੈ ਜਾਂ ਨਹੀਂ।
ਹੂੰ
ਮਸਲਾ ਤਾਂ ਇਹ ਹੈ ਕਿ ਦਮਦਮੀ ਟਕਸਾਲ ਦੇ ਮੁਖੀ ਅਖਵਾਉਂਦੇ ਬਾਬਾ ਹਰਨਾਮ ਸਿੰਘ ਜੀ ਧੁੰਮਾ, ਉਹ ਕੁੰਭ ਦੇ ਵਿੱਚ ਇਸ਼ਨਾਨ ਕਰਨ ਜਿਹੜਾ ਆ ਉਹ ਕਿਉਂ ਗਏ?
ਹੂੰ ਹੂੰ
ਕਿਉਂਕਿ ਇਹ ਸਿੱਖ ਰਹੋ ਰੀਤਾਂ ਨਹੀਂ ਆ, ਇਹ ਹਿੰਦੂ ਰਹੋ ਰੀਤਾਂ, ਤੇ ਟਕਸਾਲ ਦੇ ਮੁਖੀ ਨੇ ਹਿੰਦੂ ਰਹੋ ਰੀਤਾਂ ਜਿਹੜੀਆਂ ਆ ਉਹ ਕਿਉਂ ਅਪਣਾਈਆਂ? ਮਸਲਾ ਤਾਂ ਇਹ ਸੀ। ਪਰ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਵੇਖੋ, ਉਹਨਾਂ ਦੇ ਸਮਰਥਕਾਂ ਦੇ ਵੱਲੋਂ 10 ਲੱਖ ਦਾ ਜਿਹੜਾ ਇਨਾਮ ਹੈ ਉਹ ਐਲਾਨਿਆ ਜਾ ਰਿਹਾ।
ਬਿਲਕੁਲ। ਹੂੰ
ਜੇਕਰ 10 ਲੱਖ ਦਾ ਇਨਾਮ ਦੇਣਾ ਹੀ ਆ ਤੇ ਤੁਸੀਂ ਉਹਨਾਂ ਨੂੰ ਦੇ ਦਿੰਦੇ ਜਿਹੜੇ ਸਿੰਘਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦਾ ਜਿਹੜਾ ਬਦਲਾ ਲਿਆ ਆ ਨਾ, ਉਹ ਸਿੰਘ ਅੱਜ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ, ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ 10 ਲੱਖ ਇਨਾਮ ਆ ਤੁਸੀਂ ਉਹ ਦੇ ਦਿਓ ਕਿ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਮਾਨ ਸਤਿਕਾਰ ਬਹਾਲ ਕਰਾਇਆ ਆ।
ਹੂੰ ਹੂੰ
ਤੇ ਜਿਹੜੇ ਬੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਨੀ ਚਾਹੀਦੀ ਸੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੰਗਲਾ ਟੱਪ ਕੇ, ਉਹ ਬੰਦਾ ਅੱਜ ਤੱਕ ਨਹੀਂ ਲੱਭਾ। ਤੇ ਦਮਦਮੀ ਟਕਸਾਲ ਵੱਲੋਂ ਇਹ ਇਨਾਮ ਐਲਾਨਣਾ ਚਾਹੀਦਾ ਆ ਕਿ ਉਹ ਬੰਦੇ ਦਾ ਪਤਾ ਦੱਸਣ ਵਾਲੇ ਨੂੰ, ਉਹ ਬੰਦੇ ਦੀ ਪਛਾਣ ਦੱਸਣ ਵਾਲੇ ਨੂੰ ਕਿ ਉਹ ਬੰਦਾ ਕਿੱਥੋਂ ਆਇਆ ਸੀ, ਕਿਹੜੀ ਸਟੇਟ ਦਾ ਸੀ, ਕਿ ਦਮਦਮੀ ਟਕਸਾਲ 10 ਲੱਖ ਰੁਪਏ ਦਾ ਇਨਾਮ ਦੇਵੇਗੀ। ਪਰ ਦੇਖੋ ਕਿ ਉਦੋਂ ਤਾਂ ਦਮਦਮੀ ਟਕਸਾਲ ਚੁੱਪ ਰਹੀ ਜਦੋਂ ਬਾਬਾ ਹਰਨਾਮ ਸਿੰਘ ਧੁੰਮਾ ਦੇ ਜਿਹੜੇ ਸਮਰਥਕ ਆ ਉਹ ਚੁੱਪ ਰਹੇ, ਪਰ ਦਮਦਮੀ ਟਕਸਾਲ ਦੇ ਆਮ ਵਿਦਿਆਰਥੀ, ਦਮਦਮੀ ਟਕਸਾਲ ਨੂੰ ਪਿਆਰ ਕਰਨ ਵਾਲੀ ਜਿਹੜੀ ਸੰਗਤ ਆ ਉਹ ਬੋਲਦੀ ਰਹੀ। ਪਰ ਬਾਬਾ ਹਰਨਾਮ ਸਿੰਘ ਜੀ ਉਦੋਂ ਕੋਈ ਵੀ ਜਿਹੜੀ ਵੱਡਾ ਜਿਹੜੀ ਕਾਰਵਾਈ ਨਹੀਂ ਕਰ ਸਕੇ, ਐਕਸ਼ਨ ਨਹੀਂ ਕਰ ਸਕੇ, ਜਿਹਦੇ ਕਰਕੇ ਸਿੱਖ ਸੰਗਤਾਂ ਦੇ ਵਿੱਚ ਰੋਸ ਜਿਹੜਾ ਹੈ ਵੱਧਦਾ ਜਾ ਰਿਹਾ ਆ। ਜੇਕਰ ਇਹਨਾਂ ਦੇ ਕੋਲੋਂ 10 ਲੱਖ ਰੁਪਈਆ ਜਾਂ ਹੋਰ ਬਹੁਤ ਹੀ ਪੈਸੇ ਹੈਗੇ ਆ ਤੇ ਜਾ ਕੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਦਿੱਤੇ ਜਾਣ। ਜਿਸ ਤਰ੍ਹਾਂ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਸ਼ਹੀਦਾਂ ਦੇ ਪਰਿਵਾਰਾਂ ਦੀ ਸਾਰ ਲੈਂਦੇ ਰਹੇ ਆ, ਉਹ ਸ਼ਹੀਦਾਂ ਦੇ ਮਾਂ-ਬਾਪ ਬਣ ਕੇ ਉਹਨਾਂ ਦੀ ਸੇਵਾ ਕਰਦੇ ਰਹੇ ਆ, ਤੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਨੇ ਅੱਜ ਬਿਲਕੁਲ ਸ਼ਹੀਦਾਂ ਦੇ ਪਰਿਵਾਰਾਂ ਤੋਂ ਵੀ ਜਿਹੜਾ ਮੁੱਖ ਮੋੜਿਆ ਹੋਇਆ ਆ।
ਹੂੰ
ਤੇ 10 ਲੱਖ ਰੁਪਈਆ ਜਿਹੜਾ ਇਨਾਮ ਆ ਉਹ ਉਹਨਾਂ ਨੂੰ ਦੇ ਦਿਓ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਬਹਾਲ ਕਰਵਾਇਆ ਆ।
ਹੂੰ ਠੀਕ ਹੈ, ਬਿਲਕੁਲ ਬਿਲਕੁਲ। ਇਹ ਉਹ ਸਥਿਤੀ ਜਿਹੜੀ ਬਣੀ ਹੋਈ ਹੈ ਔਰ ਖਾਸ ਤੌਰ ਦੇ ਉੱਤੇ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਵੱਲੋਂ ਜ਼ਰੂਰ ਪੁਰਜ਼ੋਰ ਆਵਾਜ਼ ਚੁੱਕੀ ਗਈ ਹੈ। ਆਉਂਦਾ ਸਮਾਂ ਕੀ ਕੁਝ ਹੋਰ ਲੈ ਕੇ ਆਵੇਗਾ, ਵੇਖਣ ਦੀ ਗੱਲ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi.